Sarbjit sangrurvi ਦੀ ਰਚਨਾ। ਨੈਣ ਜੋਤੀ ਦੀ ਸੂਰਤ ਭਾਅ ਗਈ ਮੇਰੇ ਨੈਣਾਂ ਨੂੰ, ਨੈਣ ਜੋਤੀ ਦੀ ਸੂਰਤ ਭਾਅ ਗਈ ਮੇਰੇ ਨੈਣਾਂ ਨੂੰ। ਰੋਗ ਇਸ਼ਕ ਦਾ ਲਾ ਲਿਆ ਏ, ਰੋਗ ਇਸ਼ਕ ਦਾ ਲਾ ਲਿਆ ਏ। ਬੜਾ ਬਚਾਉਣਾ ਚਾਹਿਆ ਦਿਲ ਨੂੰ ਮੈਂ ਸੰਗਰੂਰ ਵੀ, ਬੜਾ ਬਚਾਉਣਾ ਚਾਹਿਆ ਦਿਲ ਨੂੰ ਮੈਂ ਸੰਗਰੂਰ ਵੀ। ਦਿਲ ਮੇਰੇ ਨੂੰ, ਦਿਲ ਮੇਰੇ ਨੂੰ, ਦਿਲ ਮੇਰੇ ਨੂੰ ਯਾਦਾਂ ਖਾ ਲਿਆ ਏ। ਨੈਣ ਜੋਤੀ ਦੀ ਸੂਰਤ ਭਾਅ ਗਈ ਮੇਰੇ ਨੈਣਾਂ ਨੂੰ, ਰੋਗ ਇਸ਼ਕ ਦਾ ਲਾ ਲਿਆ ਏ।